ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ ਪੰਜਾਬ ਪੀਸੀਐਸ ਅੱਡਾ ਚੌਵੀ ਸੱਤ ਦੇ YouTube channel ਦੇ ਉੱਤੇ। ਸੋ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਬਿਲਕੁਲ ਤੰਦਰੁਸਤ ਹੋਵੋਗੇ। ਮੇਰੀ ਆਵਾਜ਼ ਤੁਹਾਡੇ ਤੱਕ ਪ੍ਰੋਪਰ ਆ ਰਹੀ ਹੋਊਗੀ। ਪੰਜਾਬ ਪੀਸੀਐਸ ਦਾ ਰਿਜ਼ਲਟ ਆਏ ਨੂੰ ਕਾਫੀ ਦਿਨ ਹੋ ਗਿਆ ਤੇ ਬਹੁਤ ਸਾਰੇ ਬੱਚਿਆਂ ਨੇ ਤਿਆਰੀ ਸਟਾਰਟ ਕਰ ਦਿੱਤੀ, ਲੇਕਿਨ ਹਜੇ ਵੀ ਬਹੁਤ ਸਾਰੇ ਬੱਚੇ ਥੋੜ੍ਹੀ ਬਹੁਤ ਦੁਵਿਧਾ ਦੇ ਵਿੱਚ ਹੈਗੇ ਆ। ਸੋ ਉਹਨਾਂ ਨੂੰ ਮੇਰੀ ਇੱਕ ਰਿਕੁਐਸਟ ਹੈ ਕਿ ਬਾਈ ਤਿਆਰੀ ਸਟਾਰਟ ਕਰ ਦਿਓ, ਹੁਣ ਡਿਲੇ ਨਾ ਕਰੋ, ਬਹੁਤ ਸਮਾਂ ਹੋ ਚੁੱਕਾ ਹੈ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਹਾਂ ਵੀ ਕੁਝ ਸਟ੍ਰੈਟਜੀ ਤੁਹਾਡੇ ਲਈ, ਕਿੱਦਾਂ ਆਪਾਂ ਤਿਆਰੀ ਨੂੰ ਕੰਟੀਨਿਊ ਕਰ ਸਕਦੇ ਹਾਂ, ਕਿੱਦਾਂ ਹੋਰ ਵਧੀਆ ਕਰ ਸਕਦੇ ਹਾਂ, ਕਿਉਂਕਿ ਬਹੁਤ ਸਾਰੇ ਬੱਚੇ ਜਿਹੜੇ ਚਾਹ ਰਹੇ ਕਿ ਅਸੀਂ ਸੈਲਫ ਸਟੱਡੀ ਕਰਨੀ ਆ, ਹੈ ਨਾ। ਸੋ ਸੈਲਫ ਸਟੱਡੀ ਵਾਲੇ ਬੱਚੇ ਵੀ ਕੁਝ ਹੈਗੇ ਆ। ਸੋ don't worry, ਅੱਜ ਦੇ ਸੈਸ਼ਨ ਦੇ ਵਿੱਚ ਆਪਾਂ ਟਰਾਈ ਕਰਾਂਗੇ ਕਿ ਕਿਸ ਤਰੀਕੇ ਨਾਲ ਆਪਾਂ ਆਪਣੀ ਤਿਆਰੀ ਨੂੰ ਵਧੀਆ ਕਰ ਸਕਦੇ ਹਾਂ। ਸੋ ਪਹਿਲੀ ਗੱਲ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ ਕਰ ਲਓ, ਆਪਣੇ ਦੋਸਤਾਂ ਮਿੱਤਰਾਂ ਤੱਕ ਵੀ ਜ਼ਰੂਰ ਪਹੁੰਚਾ ਦਿਓ। ਤੇ ਦੂਜੇ ਨੰਬਰ ਦੇ ਉੱਤੇ ਜਿਨ੍ਹਾਂ ਦਾ ਪ੍ਰੀ ਕਲੀਅਰ ਹੋਇਆ ਬਾਈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈਆਂ। ਹੁਣ ਮੇਨਸ ਤੇ ਜ਼ੋਰ ਲਾਉਣਾ ਆ। ਐਂਡ ਪਿਛਲੇ ਕੁਝ ਦਿਨਾਂ ਤੋਂ ਮੈਨੂੰ ਕੁਝ ਬੱਚੇ ਮਿਲ ਰਹੇ ਆ, ਉਹਨਾਂ ਦੇ ਮਨ ਦੇ ਵਿੱਚ ਇੱਕ ਬਹੁਤ ਵੱਡਾ ਡਾਊਟ ਹੈ ਕਿ ਸਰ ਕੀ ਅਸੀਂ ਕਰ ਲਾਂਗੇ, ਮਤਲਬ ਡਾਊਟ ਫੈਕਟਰ ਆ। ਸੋ ਮੈਂ ਉਹਨਾਂ ਨੂੰ ਇੱਕ ਗੱਲ ਕਹੀ ਵੀ ਸਭ ਤੋਂ ਪਹਿਲਾ ਕੰਮ ਤੁਸੀਂ ਕੀ ਕਰਨਾ ਤਿਆਰੀ ਦੇ ਵਿੱਚ, ਜਿਹੜੀ ਸਭ ਤੋਂ ਪਹਿਲੀ ਸਟ੍ਰੈਟਜੀ ਹੋਊਗੀ, that is your confidence. ਤੁਸੀਂ ਆਪਣੇ ਆਪ ਨੂੰ ਪਹਿਲਾਂ ਭਰੋਸੇ ਵਿੱਚ ਲਓ ਕਿ ਹਾਂਜੀ ਮੈਂ ਕਰ ਸਕਦਾ ਹਾਂ, ਹਾਂਜੀ ਮੈਂ ਕਰ ਸਕਦੀ ਹਾਂ। ਜਿੰਨਾ ਸਮਾਂ ਤੁਸੀਂ ਆਪਣੇ ਆਪ ਨੂੰ ਕੌਨਫੀਡੈਂਸ 'ਚ ਨਹੀਂ ਲੈਂਦੇ, ਉਨਾ ਸਮਾਂ ਕੁਝ ਵੀ ਨਹੀਂ ਹੋ ਸਕਦਾ। ਤੇ ਇਸ ਤਿਆਰੀ ਦੇ ਵਿੱਚ ਮੇਨਸ ਨੂੰ ਕਲੀਅਰ ਕਰਨ ਦੇ ਲਈ ਦੋ ਚੀਜ਼ਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਇੱਕ ਮੈਂ ਪਹਿਲਾਂ ਕੀ ਦੱਸਿਆ, ਤੁਹਾਡਾ ਤੁਹਾਡੇ ਨਾਲ ਹੋਣਾ, ਕਿਉਂਕਿ ਹੋਰ ਬਹੁਤ ਸਾਰੇ ਦੋਸਤ ਮਿੱਤਰ ਤੁਹਾਡੇ ਹੋਣਗੇ ਜਿਹੜੇ ਹੁਣ ਤੁਹਾਨੂੰ ਡੀਐਸਪੀ ਕਹਿ ਕੇ ਬੁਲਾਉਣ ਲੱਗ ਪੈਣਗੇ, ਜਾਂ ਤੁਹਾਡੇ ਮਾਂ ਪਿਓ ਨੂੰ ਲੱਗੂਗਾ ਵੀ ਹੁਣ ਸਾਡਾ ਧੀ ਪੁੱਤਰ ਐਸਡੀਐਮ ਬਣ ਸਕਦਾ ਹੈ। ਬਸ ਤੁਸੀਂ ਆਪਣੇ ਆਪ ਨੂੰ ਆਪਣੇ ਨਾਲ ਜੋੜਨਾ ਕਿ ਹਾਂ ਮੈਂ ਇਹ ਕਰ ਸਕਦਾ ਹਾਂ। ਇੱਕ ਸ਼ੀਸ਼ਾ ਦੇਖ ਲਓ, ਉਹਦੇ ਥੱਲੇ ਲਿਖ ਦਿਓ ਚਾਹੇ ਕਿ ਮੈਂ ਆਉਣ ਵਾਲਾ ਅਫਸਰ ਹਾਂ, ਥੱਲੇ ਲਿਖ ਲਓ ਮੈਂ ਐਸਡੀਐਮ ਬਣਨਾ। ਰੋਜ਼ ਉਸ ਸ਼ੀਸ਼ੇ ਨੂੰ ਦੇਖੋ, ਉਹਨੂੰ ਪੜ੍ਹੋ ਥੱਲੇ ਵੀ ਕੀ ਲਿਖਿਆ, ਤੇ ਉਹਦੇ ਵਿੱਚ ਤੁਹਾਡੀ ਸ਼ਕਲ ਦਿਖੂਗੀ। ਇਹ ਤੁਹਾਨੂੰ ਫਿਊਚਰ ਵੱਲ ਲੈ ਕੇ ਜਾਊਗਾ। ਸੋ ਇਹ ਕੁਝ ਚੀਜ਼ਾਂ ਹੁੰਦੀਆਂ ਨੇ ਤੁਹਾਨੂੰ ਆਪਣੇ ਆਪ ਨੂੰ ਮੋਟੀਵੇਟ ਕਰਨ ਦੇ ਲਈ। ਹੁਣ ਪੜ੍ਹਨਾ ਕਿੱਦਾਂ? ਸੋ ਪੜ੍ਹਨ ਦੀ ਗੱਲ ਕਰ ਲਈਏ ਤਾਂ ਜਦੋਂ ਅਸੀਂ ਐਗਜ਼ਾਮ ਕਲੀਅਰ ਕਰਨਾ ਹੈ, ਸਾਨੂੰ ਕੁਝ ਚੀਜ਼ਾਂ ਦਾ ਹੋਣਾ ਸਾਡੇ ਕੋਲੇ ਬਹੁਤ ਜ਼ਰੂਰੀ ਹੈ, ਜਿਹਨਾਂ ਵਿੱਚੋਂ ਇੱਕ ਤਾਂ ਕੋਈ ਕੁਆਲਿਟੀ ਕੰਟੈਂਟ। ਵਿਦਆਊਟ ਕੰਟੈਂਟ ਤੁਸੀਂ ਸੋਚ ਹੀ ਨਹੀਂ ਸਕਦੇ ਕਿ ਅਸੀਂ ਪੜ੍ਹ ਲਾਂਗੇ ਜਾਂ ਪੇਪਰ ਕਲੀਅਰ ਕਰ ਲਾਂਗੇ। ਕੰਟੈਂਟ ਕਿੱਦਾਂ ਦਾ ਹੋਊਗਾ ਤੁਹਾਡੇ ਕੋਲੇ? ਜੋ ਵੀ ਸਾਡੇ ਕੋਲੇ ਟੌਪਿਕਸ ਨੇ, ਇੱਕ ਵਾਰ ਤੁਸੀਂ ਸੋਚਣਾ ਵੀ ਜੋ ਪੀਸੀਐਸ ਦੇ ਪੁਰਾਣੇ ਕੁਐਸਚਨਸ ਆ ਉਹਨਾਂ ਨੂੰ ਐਨਾਲਿਸਿਸ ਕਰੋ, ਜੋ ਯੂਪੀਐਸਸੀ ਦੇ ਪੁਰਾਣੇ ਕੁਐਸਚਨਸ ਹੈਗੇ ਉਹਨਾਂ ਨੂੰ ਐਨਾਲਿਸਿਸ ਕਰੋ। ਫਿਰ ਉਹ 'ਚ ਟੌਪਿਕ ਆਇਡੈਂਟੀਫਾਈ ਕਰ ਸਕਦੇ ਹਾਂ ਕਿ ਅੱਛਾ ਇਹ ਟੌਪਿਕ ਇਹ ਹੈ, ਇਹ ਟੌਪਿਕ ਇਹ ਆ, ਤੇ ਇਹਦੇ ਵਿੱਚ ਇਹ ਬਾਰ-ਬਾਰ ਬਾਰ-ਬਾਰ ਥੀਮ ਦੇ ਵਿੱਚੋਂ ਕੁਐਸਚਨ ਬਣਿਆ ਹੈ। ਤੁਸੀਂ ਉਹ ਥੀਮ ਨੋਟ ਕਰੋ ਤੇ ਉਸ ਥੀਮ ਦੇ ਅਰਾਊਂਡ ਜਿੰਨੇ ਵੀ ਕੁਐਸਚਨ ਬਣ ਸਕਦੇ ਆ, ਉਹਨਾਂ ਕੁਐਸਚਨਸ ਨੂੰ ਕੁਐਸਚਨ ਆਨਸਰ ਫਾਰਮ ਦੇ ਵਿੱਚ ਲਿਖ ਲਓ। ਪਹਿਲਾ ਕੰਮ ਤੁਸੀਂ ਇਹ ਕਰਨਾ ਜੇ ਤੁਸੀਂ ਆਪ ਪੜ੍ਹ ਰਹੇ ਹੋ ਜੀ, ਠੀਕ ਹੈ। ਸਟ੍ਰੈਟਜੀ ਦਾ ਵੀ ਤਾਂ ਇੱਕ ਹਿੱਸਾ ਹੈ ਨਾ, ਹੋਰ ਅੱਗੇ ਕਿੱਦਾਂ ਜਾਣਾ। ਸੋ ਮਤਲਬ ਕੁਆਲਿਟੀ ਕੰਟੈਂਟ ਦਾ ਹੋਣਾ ਬਹੁਤ ਜ਼ਰੂਰੀ। ਇਹ ਨਹੀਂ ਹੈਗਾ ਵੀ ਅਸੀਂ ਮੋਟੀਆਂ-ਮੋਟੀਆਂ ਕਿਤਾਬਾਂ ਖੋਲ੍ਹ ਲਈਆਂ ਜਾਂ ਮਾਰਕੀਟ ਦੇ ਵਿੱਚ ਗਏ, ਕੋਈ ਇੱਦਾਂ ਦੀ ਕਿਤਾਬ ਮਿਲ ਗਈ ਜਿਹਦੇ ਵਿੱਚ ਲਿਖਿਆ ਕਿ ਮੇਨਸ ਦੀ ਕਿਤਾਬ ਅਸੀਂ ਲਿਆ ਕੇ ਘਰੇ ਪੜ੍ਹਨ ਲੱਗ ਪਏ। ਨਹੀਂ ਹੋਊਗਾ ਬਈ, ਇਮਾਨਦਾਰੀ ਨਾਲ ਨਹੀਂ ਹੋਊਗਾ। ਤੁਹਾਨੂੰ ਖੁਦ ਮਿਹਨਤ ਕਰਨੀ ਪੈਣੀ ਆ, ਤੁਹਾਨੂੰ ਖੁਦ ਕੰਟੈਂਟ ਲੱਭਣਾ ਪੈਣਾ ਆ, ਤੁਹਾਨੂੰ ਖੁਦ ਕੰਟੈਂਟ ਸਰਚ ਕਰਨਾ ਪੈਣਾ ਆ, ਖੁਦ ਉਹਦੇ ਲਈ ਥੋੜ੍ਹੀ ਬਹੁਤ ਰਿਸਰਚ ਕਰਨੀ ਪੈਣੀ ਆ, ਫਿਰ ਗੱਲ ਬਣੂਗੀ।
ਸੋ ਮੈਂ ਦੱਸਤਾ ਥੀਮ ਕਿੱਦਾਂ ਆਇਡੈਂਟੀਫਾਈ ਕਰਨਾ। ਯੂਪੀਐਸਸੀ ਤੇ ਪੀਸੀਐਸ ਦੇ ਪੁਰਾਣੇ ਕੁਐਸਚਨ ਦੇਖੋ, ਉਹਨਾਂ ਵਿੱਚੋਂ ਲੱਭੋ ਕਿਹੜੇ ਕਿਹੜੇ ਥੀਮ ਤੇ ਬਾਰ-ਬਾਰ ਕੁਐਸਚਨ ਆਇਆ, ਉਹਨੂੰ ਆਇਡੈਂਟੀਫਾਈ ਕਰੋ ਤੇ ਉਹਦੇ ਨੋਟਸ ਤਿਆਰ ਕਰੋ ਜੀ। ਉਹ ਨੋਟਸ ਲਈ ਤੁਸੀਂ ਵੱਖ-ਵੱਖ ਸੋਰਸ ਯੂਜ਼ ਕਰ ਸਕਦੇ ਹੋ, ਵੈਬਸਾਈਟਸ ਯੂਜ਼ ਕਰ ਸਕਦੇ ਹੋ, ਪੁਰਾਣੀਆਂ ਕਿਤਾਬਾਂ ਯੂਜ਼ ਕਰ ਸਕਦੇ ਹੋ, ਕੋਈ ਨਵੇਂ ਨਿਊਜ਼ਪੇਪਰ ਨਿਊਜ਼, ਮਤਲਬ ਜੋ ਵੀ ਤੁਹਾਨੂੰ ਲੱਗਦਾ ਨਿਊਜ਼ਪੇਪਰ ਹੋ ਗਏ, ਆਰਟੀਕਲ ਹੋ ਗਏ, ਉਹਨਾਂ ਨੂੰ ਯੂਜ਼ ਕਰੋ ਤੇ ਆਪਦੇ ਕੰਟੈਂਟ ਨੂੰ ਤਿਆਰ ਕਰੋ ਜੀ। ਸੈਕਿੰਡ ਨੰਬਰ ਦੇ ਉੱਤੇ ਤੁਹਾਡੇ ਲਈ ਜੋ ਬਹੁਤ ਜ਼ਰੂਰੀ ਹੈ, that is ਤੁਹਾਡੀ ਡੇਲੀ ਆਨਸਰ ਰਾਈਟਿੰਗ। ਹੁਣ ਜੋ ਵੀ ਤੁਹਾਡੇ ਕੋਲ ਕੰਟੈਂਟ ਆ ਚੁੱਕਾ ਆ, ਤੁਸੀਂ ਜਿਹੜੇ ਆਪਦੇ ਕੁਆਲਿਟੀ ਕੰਟੈਂਟ ਤਿਆਰ ਕਰ ਲਿਆ ਆ, ਉਹਦੇ ਵਿੱਚੋਂ ਤੁਸੀਂ ਕੀ ਕਰ ਸਕਦੇ ਹੋ, ਰੋਜ਼ ਚਾਰ ਪੰਜ ਆਨਸਰ ਲਿਖੋ ਤੇ ਉਹ ਆਨਸਰ ਕਿਸੇ ਨੂੰ ਚੈੱਕ ਜ਼ਰੂਰ ਕਰਵਾਓ, ਖਾਸ ਕਰ ਉਸ ਬੰਦੇ ਨੂੰ ਜਿਹਨੂੰ ਆਈਡੀਆ ਹੈਗਾ। ਜਾਂ ਤੁਸੀਂ ਗਰੁੱਪ ਸਟੱਡੀ ਕਰ ਰਹੇ ਹੋ ਤੇ ਤੁਸੀਂ ਇੱਕ ਦੋ ਜਣੇ ਆਪਸ ਦੇ ਵਿੱਚ ਚੈੱਕ ਕਰ ਸਕਦੇ ਹੋ ਕਿ ਬਾਈ ਤੇਰਾ ਆਨਸਰ ਕਿੱਦਾਂ ਦਾ, ਤੇਰਾ ਆਨਸਰ ਕਿੱਦਾਂ ਦਾ। ਸੋ ਉਹਨੂੰ ਫਿਰ ਥੋੜ੍ਹਾ ਜਿਹਾ ਵਿੱਚ ਵਿੱਚ ਕੁਝ ਆਨਸਰ ਕਿਸੇ ਐਕਸਪੀਰੀਅੰਸ ਬੰਦੇ ਨੂੰ ਜ਼ਰੂਰ ਚੈੱਕ ਕਰਾਓ, ਕਿਸੇ ਟੀਚਰ ਨੂੰ ਚੈੱਕ ਕਰਾਓ, ਠੀਕ ਹੈ। ਜਿਵੇਂ ਹੁਣ ਅਸੀਂ ਆ, ਜੇ ਕੋਈ ਬੰਦਾ ਚੰਡੀਗੜ੍ਹ ਦਾ ਹੈਗਾ ਆ, ਅਸੀਂ ਚੰਡੀਗੜ੍ਹ ਦੇ ਵਿੱਚ ਆ ਚੁੱਕੇ ਹਾਂ, Punjab Kesari building first floor twenty five sector ਜਿਹੜਾ ਹੈਗਾ ਆ ਚੰਡੀਗੜ੍ਹ। ਸੋ ਉੱਥੇ ਤੁਸੀਂ ਸਾਨੂੰ ਆ ਕੇ ਆਪਦੇ ਇੱਕ ਵਾਰ ਟੈਸਟ ਚੈੱਕ ਕਰਾ ਲਓ ਵੀ ਸਰ ਮੇਰੇ ਆਹ ਟੈਸਟ ਆ ਜੀ, ਪਲੀਜ਼ ਚੈੱਕ ਕਰਕੇ ਦੇਖਣਾ ਮੇਰੀ ਕਿੱਦਾਂ ਦੀ ਆਨਸਰ ਰਾਈਟਿੰਗ ਹੈਗੀ ਆ, ਮੈਨੂੰ ਕਿੰਨੀ ਕੁ ਇੰਪਰੂਵਮੈਂਟ ਆ। ਵਿੱਚ ਵਿਚਾਲੇ ਤੁਸੀਂ ਆਓ, ਅਸੀਂ ਤੁਹਾਡੇ ਟੈਸਟ ਇੱਕ ਵਾਰ ਜ਼ਰੂਰ ਵੈਰੀਫਾਈ ਜਾਂ ਚੈੱਕ ਕਰ ਲਾਂਗੇ, ਉਹਦੇ ਲਈ ਕੁਝ ਵੀ ਤੁਹਾਡੇ ਤੋਂ ਅਸੀਂ ਚਾਰਜ ਨਹੀਂ ਕਰਾਂਗੇ ਜੀ, ਠੀਕ ਹੈ। ਉਹ ਐਂ ਹੋਊਗਾ ਵੀ ਆਓ ਤੁਸੀਂ ਚੈੱਕ ਕਰਾਓ ਤੇ ਆਪਣੀ ਤਿਆਰੀ ਨੂੰ ਹੋਰ ਵਧੀਆ ਕਰ ਲਓ। ਹੁਣ ਟੈਸਟ ਲਾਉਣੇ ਬਹੁਤ ਜ਼ਰੂਰੀ ਹੈ, ਤੁਹਾਨੂੰ ਆਈਡੀਆ ਦੇ ਸਕਦੇ ਕਿ ਹਾਂ ਤੁਹਾਡੀ ਇੱਥੇ ਕਮੀ ਸੀ, ਇਹਨੂੰ ਤੁਸੀਂ ਹੋਰ ਠੀਕ ਕਰ ਸਕਦੇ ਹੋ। ਸੋ ਇਸ ਚੀਜ਼ ਤੋਂ ਬਾਅਦ ਆਨਸਰ ਰਾਈਟਿੰਗ ਦੇ ਨਾਲ ਨਾਲ ਪਲੱਸ ਤੁਸੀਂ ਟੈਸਟ ਸੀਰੀਜ਼ ਜ਼ਰੂਰ ਲਾਉਣੀ ਹੈ ਜੀ। ਹੁਣ ਜਿਹੜੀ ਟੈਸਟ ਸੀਰੀਜ਼ ਹੋ ਗਈ, ਇਹਦਾ ਮਕਸਦ ਕੀ ਹੁੰਦਾ ਆ? ਟੈਸਟ ਸੀਰੀਜ਼ ਦਾ ਮਕਸਦ ਹੈ ਕਿ ਜਿਹੜੀ ਮੈਂ ਤਿਆਰੀ ਕੀਤੀ ਹੈ, ਜੇ ਉਹਦੇ ਵਿੱਚੋਂ ਕੁਐਸਚਨ ਆ ਗਏ ਆ ਤਾਂ ਉਹ ਕਿੱਦਾਂ ਦੇ ਆਨਸਰ ਮੈਂ ਲਿਖਾਂ, ਉਹਨੂੰ ਕਿੱਦਾਂ ਹੋਰ ਡਿਟੇਲ ਦੇ ਵਿੱਚ ਲੈ ਕੇ ਆਵਾਂ। ਸੋ ਜ਼ਰੂਰ ਟੈਸਟ ਸੀਰੀਜ਼ ਅਟੈਂਪਟ ਕਰਨੀ ਹੈ, ਪਲੱਸ ਉਹਦੀ ਅਥੈਂਟੀਕੇਸ਼ਨ ਚੈਕਿੰਗ ਹੋਣੀ ਬਹੁਤ ਜ਼ਰੂਰੀ ਹੈ, ਹੈ ਨਾ। ਉਹਨੂੰ ਚੈੱਕ ਕਰਾਓ ਮੈਨੂੰ ਕਿੱਥੇ ਹੋਰ ਇੰਪਰੂਵਮੈਂਟ ਦੀ ਲੋੜ ਹੈ। ਦੋ ਕੰਪੋਨੈਂਟ ਰਾਈਟਿੰਗ ਵਾਲੇ, ਇੱਕ ਤਾਂ ਡੇਲੀ ਆਨਸਰ ਰਾਈਟਿੰਗ ਕਰਨੀ ਕਰਨੀ ਹੈ ਤੁਸੀਂ, ਦੂਜੇ ਨੰਬਰ ਦੇ ਉੱਤੇ ਤੁਸੀਂ ਕੀ ਕਰ ਸਕਦੇ ਹੋ ਵੀ ਟੈਸਟ ਸੀਰੀਜ਼ ਨੂੰ ਲਾਓ। ਇੱਕ ਹੋਰ ਕੰਮ ਇੱਥੇ ਕਰ ਸਕਦੇ ਹੋ, ਜੇ ਤੁਸੀਂ ਗਰੁੱਪ ਦੇ ਵਿੱਚ ਬੈਠੇ ਪੜ੍ਹ ਰਹੇ ਹੋ ਨਾ, ਤਾਂ ਥੋੜ੍ਹਾ ਬਹੁਤ ਤੋਂ ਕਰ ਲਓ ਵੀ ਡਿਸਕਸ਼ਨ ਟਾਈਪ ਕਿ ਹਾਂ ਬਈ ਤੇਰਾ ਇੱਦਾਂ ਮੇਰਾ ਇੱਦਾਂ, ਹੈ ਨਾ, ਟਾਈਪ ਕੁਛ ਇੱਦਾਂ ਦਾ, ਆਹ ਕੁਐਸਚਨ ਦਾ ਆਨਸਰ ਕਰ ਲਓ। ਸੋ ਇਹ ਥੋੜ੍ਹਾ ਜਿਹਾ ਹੋਣਾ ਬਹੁਤ ਜ਼ਰੂਰੀ ਹੈ। ਉਹਦੇ ਨਾਲ ਕੀ ਹੁੰਦਾ, ਦਿਮਾਗ ਦੇ ਦਰਵਾਜ਼ੇ ਖੁੱਲ੍ਹਦੇ ਆ, ਨਵੇਂ ਨਵੇਂ ਆਈਡੀਆਜ਼ ਆਉਂਦੇ ਆ। ਕਿਸੇ ਤੁਹਾਨੂੰ ਨਾਲ ਦੇ ਦਾ ਕਿਸੇ ਗਰੁੱਪ ਦਾ ਕੋਈ ਆਈਡੀਆ ਤੁਹਾਨੂੰ ਚੰਗਾ ਲੱਗ ਜਾਂਦਾ ਵੀ ਯਾਰ ਹਾਂ ਇਹਨੇ ਵਧੀਆ ਗੱਲ ਕਹੀ ਆ, ਇਹ ਤੋਂ ਸਾਨੂੰ ਕੁਛ ਸਿੱਖਣ ਨੂੰ ਮਿਲਿਆ ਆ। ਸੋ ਉਹ ਚੀਜ਼ਾਂ ਅਸੀਂ ਕਰ ਸਕਦੇ ਹਾਂ ਜੀ। ਇਹਦੇ ਨਾਲ ਨਾਲ ਵੀ ਫੀਡਬੈਕ ਅਤੇ ਮੈਂਟਰਸ਼ਿਪ ਤਾਂ ਬਹੁਤ ਜ਼ਰੂਰੀ ਆ, ਕਿਉਂਕਿ ਹਰ ਇੱਕ ਬੰਦੇ ਨੂੰ ਆਪਦਾ ਕੰਮ ਵਧੀਆ ਲੱਗਦਾ ਹੁੰਦਾ। ਜਿਵੇਂ ਮੰਨ ਲਓ ਤੁਹਾਡੇ ਚੋਂ ਕਿਸੇ ਨੇ ਚਾਹ ਨਹੀਂ ਵੀ ਬਣਾਈ ਹੋਊਗੀ, ਮੁੰਡਿਆਂ ਨੂੰ ਖਾਸ ਕਰਕੇ ਕਦੇ ਚਾਹ ਬਣਾਈ ਵਧੀਆ ਲੱਗੀ ਜਾਣੀ ਵੀ ਮੈਂ ਤਾਂ ਬਾਹਲੀ ਘੈਂਟ ਬਣਾ ਲਈ ਆ, ਹੈ ਨਾ। ਜਿਹੜੇ ਮੁੰਡੇ ਖਾਸ ਕਰ ਬਾਹਰ ਰਹਿੰਦੇ ਆ ਘਰੋਂ, ਜੇ ਕਿਤੇ ਰੋਟੀ ਬਣਾਓ, ਵੈਸੇ ਤਾਂ ਘਰੋਂ ਸਾਨੂੰ ਮਾਤਾ ਹੁਣੀ ਰੋਟੀ ਬਣਾ ਕੇ ਦਿੰਦੇ ਆ, ਕਿਤੇ ਆਪ ਬਣਾ ਲਈਏ ਸਬਜ਼ੀ ਵੈਸੇ ਲੱਗਣਾ ਮੈਂ ਬਣਾਈ ਬਾਹਲੀ ਘੈਂਟ ਨਾ, ਜੇ ਕੋਈ ਕਹਿ ਦੇਵੇ ਸਵਾਦ ਨਹੀਂ ਹੈਗਾ, ਭੱਜ ਜਾ ਮੈਂ ਇੰਨੀ ਵਧੀਆ ਬਣਾਈ ਆ। ਸੋ ਆਪ ਦਾ ਆਨਸਰ ਲਿਖਿਆ ਵੈਸੇ ਵਧੀਆ ਲੱਗਦਾ ਆ। ਉਹ ਚੈੱਕ ਅਸੀਂ ਕਿਸੇ ਥਰਡ ਬੰਦੇ ਨੂੰ ਕਰਾਉਣਾ ਜਿਹਨੂੰ ਐਕਸਪੀਰੀਅੰਸ ਹੋਵੇ ਇਸ ਚੀਜ਼ ਦਾ। ਤੁਹਾਡਾ ਕੋਈ ਸੀਨੀਅਰ ਹੋ ਸਕਦਾ, ਕੋਈ ਆਲਰੇਡੀ ਤੁਹਾਡਾ ਨੋਨ I S ਅਫਸਰ ਹੋਵੇ, ਤੁਹਾਡਾ ਕੋਈ ਵੱਡਾ ਭੈਣ ਭਰਾ ਹੋਵੇ, ਜਾਂ ਮੈਂ ਜਿਵੇਂ ਦੱਸਿਆ ਚੰਡੀਗੜ੍ਹ ਦੇ ਵਿੱਚ ਤੁਸੀਂ ਰਹਿੰਦੇ ਹੋ ਤਾਂ ਸਾਡੇ ਕੋਲ ਆਓ, ਪੱਚੀ ਸੈਕਟਰ। ਮੈਂ ਦੁਬਾਰਾ ਮੈਂ ਦੱਸ ਦਿੰਦਾ ਤੁਹਾਨੂੰ ਆਪਣਾ ਐਡਰੈਸ ਕੀ ਆ, ਪੰਜਾਬ ਕੇਸਰੀ ਬਿਲਡਿੰਗ ਫਸਟ ਫਲੋਰ, ਅੱਡਾ ਟਵੰਟੀ ਫੋਰ ਸੈਵਨ ਸਾਡੇ ਅਕੈਡਮੀ ਦਾ ਨਾਮ ਹੈ। ਮੇਰੀ ਤੇ ਜਤਨ ਸਰ ਦੀ ਫੋਟੋ ਲੱਗੀ ਹੋਈ ਹੈ। ਤੁਸੀਂ ਫਸਟ ਫਲੋਰ 'ਤੇ ਆ ਕੇ ਪੰਜਾਬ ਕੇਸਰੀ ਬਿਲਡਿੰਗ ਸੈਕਟਰ ਪੱਚੀ ਚੰਡੀਗੜ੍ਹ ਆਓ, ਆਪਦੇ ਟੈਸਟ ਸਾਨੂੰ ਚੈੱਕ ਕਰਾ ਲਓ ਕਿ ਸਰ ਮੈਂ ਇੱਦਾਂ ਦਾ ਲਿਖਿਆ, ਪਲੀਜ਼ ਚੈੱਕ ਕਰ ਲਓ।
ਕਦੇ ਕਦੇ ਵਾਂਗੂ ਚੈੱਕ ਕਰ ਦਾਂਗੇ ਜੀ, ਠੀਕ ਹੈ। ਸੋ ਇਹ ਸਾਡੇ ਲਈ ਕੰਮ ਕਰਨੇ ਬਹੁਤ ਜ਼ਰੂਰੀ ਨੇ। ਮੈਂ ਹੋਰ ਕੰਸਾਈਜ਼ ਕਰਦਾ ਇੱਕ ਵਾਰ, ਕਿਉਂਕਿ ਵਿਦਆਊਟ ਮੈਂਟਰਸ਼ਿਪ ਤੇ ਅਸੀਂ ਅੱਗੇ ਨਹੀਂ ਵਧ ਸਕਦੇ ਨਾ, ਅਸੀਂ ਕਿਵੇਂ ਇੰਪਰੂਵਮੈਂਟ ਕਰਾਂਗੇ ਜੀ। ਹੁਣ ਮੈਂ ਸਾਰੀ ਚੀਜ਼ ਨੂੰ ਕੰਸਾਈਜ਼ ਕਰ ਦਿੰਦਾ ਵੀ ਤੁਹਾਡੀ ਸਟ੍ਰੈਟਜੀ ਕੀ ਹੋਣੀ ਚਾਹੀਦੀ ਹੈ। ਕੋਸ਼ਿਸ਼ ਕਰਨੀ ਅਸੀਂ ਵੀ G S one, G S two, G S three ਜਿੰਨਾ ਵੀ ਇਹਦਾ ਪੈਟਰਨ ਹੈਗਾ ਆ, ਪੰਦਰਾਂ ਦਿਨ ਤੋਂ ਜ਼ਿਆਦਾ ਅਸੀਂ ਟਾਈਮ ਨਹੀਂ ਲੈਣਾ ਇੱਕ ਸਬਜੈਕਟ ਦੇ ਨੋਟਸ ਨੂੰ ਰੈਡੀ ਕਰਨ ਦੇ ਵਿੱਚ, ਠੀਕ ਹੈ। ਪੰਦਰਾਂ ਦਿਨ ਮਤਲਬ ਉਹਦੇ ਵਿੱਚ ਤੁਹਾਨੂੰ ਤਿੰਨ ਚਾਰ ਘੰਟੇ ਜਿੰਨੇ ਵੀ ਲੱਗਦੇ ਤੁਸੀਂ ਲਾ ਸਕਦੇ ਹੋ। ਡੇਲੀ ਆਨਸਰ ਰਾਈਟਿੰਗ ਵੀ ਕਰਨੀ ਆ, ਕੰਟੈਂਟ ਵੀ ਪੜ੍ਹਨਾ ਆ। ਸੋ ਪੰਦਰਾਂ ਦਿਨ ਲਾਓ ਇੱਕ ਜੀ ਐਸ ਵਨ ਦੇ ਉੱਤੇ, ਪੰਦਰਾਂ ਲਾਓ ਜੀ ਐਸ ਟੂ ਤੇ, ਪੰਦਰਾਂ ਲਾਓ ਜੀ ਐਸ ਥ੍ਰੀ ਤੇ, ਪੰਦਰਾਂ ਲਾਓ ਜੀ ਐਸ ਫੋਰ ਤੇ, ਯਾਨੀ ਕਿ ਜੇ ਮੈਂ ਚਾਰ ਨਾਲ ਮਲਟੀਪਲਾਈ ਕਰਾਂ, ਸੱਠ ਡੇਜ਼ ਸਾਡੇ ਕੋਲੇ ਬਣਦੇ ਆ। ਸੱਠ ਦਿਨਾਂ ਦੇ ਵਿੱਚ ਮੈਂ ਆਪਣੇ ਸਾਰੇ ਨੋਟਸ ਵੀ ਤਿਆਰ ਕਰ ਸਕਦਾ ਜਾਂ ਕਰ ਸਕਦੀ ਹਾਂ, ਠੀਕ ਹੈ ਜੀ। ਐਂਡ ਉਹਨਾਂ ਦੇ ਉੱਤੇ ਮੈਂ ਡੇਲੀ ਆਨਸਰ ਰਾਈਟਿੰਗ ਵੀ ਕਰ ਸਕਦਾ ਹਾਂ ਜਾਂ ਕਰ ਸਕਦੀ ਹਾਂ। ਓਕੇ, ਹੁਣ ਪੇਪਰ ਜਿਹੜਾ ਹੈਗਾ ਆਪਣਾ ਲਗਭਗ ਨੱਬੇ ਦਿਨ ਦਾ ਸਾਡੇ ਕੋਲੇ ਗੈਪ ਹੈਗਾ ਆ। ਜਦੋਂ ਤੱਕ ਅਸੀਂ ਦੇਖਾਂਗੇ ਨੱਬੇ ਦਿਨ ਹਜੇ ਹੈਗੇ ਸਾਡੇ ਕੋਲੇ, ਉਦੋਂ ਬਾਅਦ ਤੀਹ ਦਿਨ ਬਚਦੇ ਆ। ਹਾਂ, ਇਹਦੇ ਨਾਲ ਨਾਲ ਅਸੀਂ ਇਕੱਲਾ ਇੱਥੇ ਡਿਪੈਂਡ ਨਹੀਂ ਰਹਿਣਾ, ਅਸੀਂ ਇਹਨਾਂ ਸੱਠਾਂ ਦਿਨਾਂ ਦੇ ਵਿੱਚ ਅਸੀਂ ਪੰਜਾਬੀ ਉੱਤੇ ਵੀ ਕੰਮ ਕਰਨਾ। ਤੁਸੀਂ ਰੋਜ਼ ਦੇ ਇੱਕ ਦੋ ਘੰਟੇ ਕੱਢ ਸਕਦੇ ਹੋ, ਜੋ ਵੀ ਤੁਹਾਨੂੰ ਅਥੈਂਟੀਕੇਟਡ ਸੋਰਸ ਮਿਲਦੇ, ਕਿਉਂਕਿ ਪੰਜਾਬੀ ਸੌ ਨੰਬਰ ਦੀ ਆ ਤੇ ਸੌ ਦੇ ਵਿੱਚੋਂ ਜਿੰਨੇ ਜ਼ਿਆਦਾ ਨੰਬਰ ਲਵਾਂਗੇ ਉਨਾ ਫਾਇਦਾ ਸਾਨੂੰ। ਇੰਗਲਿਸ਼ ਦੇ ਉੱਤੇ ਵੀ ਕੰਮ ਕਰਨਾ ਸੀ, ਹੈ ਨਾ, ਇੰਗਲਿਸ਼ ਦੇ ਉੱਤੇ ਕੰਮ ਕਰੋ, ਉਹਨੂੰ ਮਿਸ ਨਹੀਂ ਕਰ ਸਕਦੇ। ਇਹਦੇ ਨਾਲ ਨਾਲ ਅਸੀਂ ਐਸੇ ਦੇ ਉੱਤੇ ਵੀ ਕੰਮ ਕਰਨਾ ਬਾਈ, ਅਸੀਂ ਇਹਦੇ ਨਾਲ ਨਾਲ ਜਿਹੜਾ ਹੈਗਾ ਸਟੈਟਸ ਦੇ ਉੱਤੇ ਵੀ ਕੰਮ ਕਰਨਾ। ਸੋ ਇਹ ਉਹ ਸਬਜੈਕਟ ਆ ਜਿਹੜੇ ਇਹਨਾਂ ਤੋਂ ਹਟ ਕੇ, ਸਟੈਟਿਕਸ ਵਗੈਰਾ ਹੋ ਗਿਆ, ਇਹਨਾਂ ਨੂੰ ਡੇਲੀ ਇੱਕ ਤੋਂ ਡੇਢ ਘੰਟਾ ਦਿਓ, ਇਹਨੂੰ ਦਿਓ, ਇਹਨੂੰ ਦਿਓ, ਇਹਨੂੰ ਦਿਓ, ਸੋ that ਕਿ ਤੁਸੀਂ ਨਾਲ ਦੀ ਨਾਲ ਇਹਨਾਂ ਸਬਜੈਕਟਸ 'ਤੇ ਇਹਨੂੰ ਵੀ ਲੈ ਕੇ ਆਪਾਂ ਚੱਲ ਸਕਦੇ ਹਾਂ। ਇਹਨਾਂ ਸਾਰਿਆਂ ਦੇ ਨੋਟਸ ਹੋਣੇ, ਇਹਨਾਂ ਦੀ ਆਨਸਰ ਰਾਈਟਿੰਗ ਕਰਨੀ, ਇਵੈਲੂਏਸ਼ਨ ਹੋਣੀ ਇਹਨਾਂ ਦੀ, ਤੁਹਾਨੂੰ ਸਹੀ ਫੀਡਬੈਕ ਮਿਲਣਾ ਬਹੁਤ ਜ਼ਰੂਰੀ ਹੈ। ਸੋ ਲਾ ਪਾ ਕੇ ਅਸੀਂ ਕਰ ਸਕਦੇ ਹਾਂ। ਅਤੇ ਇੱਕ ਹੋਰ ਗੱਲ, ਵੀਕਲੀ ਟੈਸਟ ਮਿਸ ਨਹੀਂ ਕਰਨਾ, ਟੈਸਟ ਸੀਰੀਜ਼ ਜ਼ਰੂਰ ਲਾਓ ਤੁਹਾਨੂੰ, ਕਿਉਂਕਿ ਆਪ ਤਾਂ ਅਸੀਂ ਉਹ ਤਿਆਰ ਨਹੀਂ ਕਰ ਸਕਦੇ, ਕਿਤਿਓਂ ਵੀ ਮਿਲਦੀ ਆ। ਸਾਡੀ ਟੈਸਟ ਸੀਰੀਜ਼ ਹੋ ਗਈ, ਸਾਡੀ ਟੈਸਟ ਆਫਲਾਈਨ ਟੈਸਟ ਸੀਰੀਜ਼ ਹੈਗੀ ਆ, ਤੁਸੀਂ ਚੰਡੀਗੜ੍ਹ ਆਓ, ਇੱਥੇ ਬੈਠੋ, ਸੰਡੇ ਟੈਸਟ ਲਿਖੋ ਆਪਦਾ। ਸੋ ਟੈਸਟ ਸੀਰੀਜ਼ ਜ਼ਰੂਰ ਲਾਉਣੀ ਆ ਹਰੇਕ ਸੰਡੇ, ਉਹ ਮਿਸ ਬਿਲਕੁਲ ਵੀ ਨਹੀਂ ਕਰਨੀ, ਠੀਕ ਹੈ ਜੀ। ਸੋ ਉਹ ਕੰਮ ਅਸੀਂ ਜ਼ਰੂਰ ਕਰਨਾ ਹੈ। ਚਲੋ ਹੁਣ ਇਹ ਚੀਜ਼ ਅਸੀਂ ਕਰਦੇ ਜਾਵਾਂਗੇ ਤੇ ਸਾਨੂੰ ਸੱਠ ਡੇਜ਼ ਇਹ ਹੋ ਗਿਆ, ਉਦੋਂ ਬਾਅਦ ਤੀਹ ਡੇਜ਼ ਦੇ ਅਰਾਊਂਡ ਸਾਡੇ ਕੋਲੇ ਬਚਣਗੇ। ਉਹ ਅਸੀਂ ਕੁਝ ਇੰਪੋਰਟੈਂਟ ਪੁਆਇੰਟ ਜਿਹੜੇ ਹੋਣਗੇ ਉਹਨਾਂ ਉੱਤੇ ਵਰਕ ਕਰ ਸਕਦੇ ਹਾਂ, ਅਸੀਂ ਆਪਦੀ ਆਨਸਰ ਰਾਈਟਿੰਗ ਨੂੰ ਹੋਰ ਜ਼ਿਆਦਾ ਬੈਟਰ ਕਰ ਸਕਦੇ ਹਾਂ, ਅਸੀਂ ਕੁਝ ਇੱਦਾਂ ਦੇ ਟੌਪਿਕ ਹੋ ਗਏ ਜਿਹਨਾਂ ਉੱਤੇ ਹੋਰ ਜ਼ਿਆਦਾ ਕੰਮ ਕਰ ਸਕਦੇ ਹਾਂ। ਇਹਦੇ ਵਿੱਚ ਜਿਹੜੇ ਮੈਂ G S one, G S two, G S three, G S four, current affairs ਵੀ ਇਨਕਲੂਡ ਆ, ਹੈ ਨਾ, ਕਿਉਂਕਿ ਕਰੰਟ ਤਾਂ ਅਸੀਂ ਲੈ ਕੇ ਚੱਲਣ ਨਾਲ, ਸੋ ਕਰੰਟ ਦੇ ਬਹੁਤ ਸਾਰੇ ਟੌਪਿਕ ਹੋਣਗੇ ਜਿਹੜੇ ਸਾਨੂੰ ਵਿੱਚ ਮਿਲਣਗੇ, ਉਹ ਵੀ ਇਨਕਲੂਡ ਹੋਣਗੇ। ਸੋ ਇਹ ਸਾਰਾ ਕੁਝ ਸਾਡੇ ਕੋਲ ਇੱਕ ਟਾਈਮ ਬਾਉਂਡ ਹੋ ਗਿਆ ਆ, ਕਿਹੜੇ ਕਿਹੜੇ ਸਬਜੈਕਟ ਨੂੰ ਇੰਪੋਰਟੈਂਸ ਦੇਣੀ ਆ ਉਹ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਤੇ ਆਨਸਰ ਰਾਈਟਿੰਗ ਮਿਸ ਨਹੀਂ ਹੋਣੀ ਚਾਹੀਦੀ। ਇੱਕ ਹੋਰ ਕੰਮ ਕਰਿਓ, ਥੋੜ੍ਹਾ ਬਹੁਤ ਮੈਡੀਟੇਸ਼ਨ ਟਾਈਪ ਜਾਂ ਜਿਹੜੇ ਵੀ ਰੱਬ ਨੂੰ ਮੰਨਦੇ ਹੋ, ਗੁਰੂ ਘਰ ਜ਼ਰੂਰ ਜਾਇਆ ਕਰੋ। ਰੱਬ ਕੋਲ ਜਾ ਕੇ ਰੋਜ਼ ਪੰਜ ਦਸ ਮਿੰਟ ਕੱਢੋ, ਉਹਦੇ ਅੱਗੇ ਅਰਦਾਸ ਬੇਨਤੀ ਕਰੋ, ਜਿਹੜੇ ਤੁਸੀਂ ਗੁਰੂ ਘਰ, ਮੰਦਰ, ਮਸਜਿਦ ਨੂੰ ਮੰਨਦੇ ਹੋ, ਕਿ ਬਾਬਾ ਮੇਰੀ ਮਿਹਨਤ ਦੇ ਵਿੱਚ ਕਮੀ ਨਾ ਛੱਡੀ, ਮੈਨੂੰ ਪੜ੍ਹਨ ਦਾ ਬਲ ਬਖਸ਼ ਤਾਂ ਕਿ ਮੈਂ ਪੜ੍ਹਾਂ, ਮੈਂ ਰਿਜ਼ਲਟ ਲੈ ਕੇ ਆਵਾਂ। ਸੋ ਉਹ ਵਾਹਿਗੁਰੂ ਅੱਗੇ ਜਾ ਕੇ, ਉਸ ਪਰਮਾਤਮਾ ਅੱਗੇ ਜਾ ਕੇ ਤੁਸੀਂ ਅਰਦਾਸ ਬੇਨਤੀ ਜ਼ਰੂਰ ਕਰਨੀ ਹੈ ਤੇ ਤੁਹਾਨੂੰ ਪੜ੍ਹਾਈ ਦੇ ਵਿੱਚ ਬਲ ਜ਼ਰੂਰ ਮਿਲੂਗਾ।
ਤੇ ਬਾਕੀ ਫਿਰ ਮੈਂ ਦੱਸਿਆ ਆ, ਕਿਸੇ ਵੀ ਤਰੀਕੇ ਦੀ ਹੈਲਪ ਚਾਹੀਦੀ ਹੋਵੇ, ਅਸੀਂ ਚੰਡੀਗੜ੍ਹ ਦੇ ਵਿੱਚ ਆ, ਸਾਡੇ ਕੋਲ ਆਓ, ਮਿਲੋ ਤੇ ਆਪਦੀ ਤਿਆਰੀ ਨੂੰ ਹੋਰ ਬਿਹਤਰ ਕਰ ਸਕਦੇ ਹੋ ਜੀ। ਬਾਕੀ ਮੈਂ ਐਡਰੈਸ ਜਿਹੜਾ ਹੈਗਾ ਉਹ ਕਮੈਂਟ ਬਾਕਸ ਵਿੱਚ ਲਿਖ ਵੀ ਦਊਂਗਾ ਤੇ ਫੋਨ ਨੰਬਰ ਵੀ ਲਿਖ ਦੂੰਗਾ, ਤੁਸੀਂ ਸਾਡੀ ਟੀਮ ਨੂੰ ਕਾਲ ਵੀ ਕਰ ਸਕਦੇ ਹੋ, ਠੀਕ ਹੈ ਜੀ। ਹੁਣ ਅਸੀਂ ਕੁਝ ਖਾਸ ਲੈ ਕੇ ਆ ਰਹੇ ਹਾਂ। ਕੁਝ ਬੱਚੇ ਸਾਡੇ ਨਾਲ ਹੈਗੇ ਜਿਹੜੇ ਕਹਿੰਦੇ, ਸਰ, ਸਾਰਾ ਕੁਝ ਤਾਂ ਹੋ ਜਾਊਗਾ, ਬਟ ਇੰਨਾ ਅਸੀਂ ਕਿੱਦਾਂ ਕਰ ਲਈਏ ਜੀ? ਕਿਉਂਕਿ ਪੋਸੀਬਲ ਨਹੀਂ ਹੈਗਾ ਵੀ ਨੋਟਸ ਬਣਾਈਏ ਆਪ, ਫਿਰ ਉਹਨੂੰ ਪੜ੍ਹੀਏ ਵੀ, ਫਿਰ ਕੁਐਸਚਨ ਵੀ ਆਪ ਫਰੇਮ ਕਰੀਏ, ਫਿਰ ਚੈੱਕ ਵੀ ਕਰਾਈਏ, ਕਿਉਂਕਿ ਤਿੰਨ ਸੌ ਇਕੱਤੀ ਪੋਸਟਾਂ ਬਹੁਤ ਜ਼ਿਆਦਾ ਆ ਐਂਡ ਇੰਨੀਆਂ ਅੱਜ ਤੱਕ ਨਾ ਤਾਂ ਆਈਆਂ ਨਾ ਆਉਣੀਆਂ ਆ। ਜੇ ਅਸੀਂ ਇਹ ਮੌਕਾ ਖੰਝਾ ਤਾਂ ਸਾਡੇ ਲਈ ਬਹੁਤ ਔਖਾ ਹੋ ਜਾਊਗਾ। ਮੈਨੂੰ ਲੱਗਦਾ ਨਹੀਂ ਵੀ ਤੁਹਾਡੇ ਵਿੱਚੋਂ ਜਿੰਨੇ ਵੀ ਬੱਚੇ ਇਸ ਟਾਈਮ ਮੈਨੂੰ ਸੁਣ ਰਹੇ, ਉਹਨਾਂ ਦਾ ਕੰਸਰਨ ਇਹ ਹੋਊਗਾ ਵੀ ਅਸੀਂ ਹੁਣ ਪੈਸੇ ਬਚਾ ਲਈਏ ਜਾਂ ਕੁਛ ਹੋਰ ਕਰ ਲਈਏ। ਮੇਨ ਕੰਸਰਨ ਤੁਹਾਡਾ ਹੋਊਗਾ ਸਿਲੈਕਸ਼ਨ। ਸੋ ਬਹੁਤ ਸਾਰੇ ਬੱਚੇ ਆ ਜਿਹੜੇ ਸ਼ਾਇਦ ਕੁਝ ਐਫਰਟ ਲਾ ਕੇ ਆਪਣੇ ਆਪ ਕੁਝ, ਕਿਉਂਕਿ ਯੂ ਪੀ ਐਸ ਸੀ ਵਾਲੇ ਬਹੁਤ ਸਾਰੇ, ਉਹਨਾਂ ਨੇ ਆਲਰੇਡੀ ਕੰਟੈਂਟ ਤਿਆਰ ਕੀਤਾ, ਉਹਨਾਂ ਨੂੰ ਕੋਈ ਦਿੱਕਤ ਨਹੀਂ, ਲੇਕਿਨ ਜਿਹੜੇ ਨਵੇਂ ਬੱਚੇ ਆ ਉਹਨਾਂ ਨੂੰ ਦਿੱਕਤ ਹੋ ਸਕਦੀ ਹੈ ਨਾ। ਸੋ ਜਿਨ੍ਹਾਂ ਨੂੰ ਦਿੱਕਤ ਲੱਗਦੀ ਆ, ਸਰ ਮੇਰਾ ਜਾਂ ਮੈਨੂੰ ਪੰਜਾਬੀ ਵਿੱਚ ਦਿੱਕਤ ਹੈ ਜਾਂ ਕਿਸੇ ਪਾਰਟੀਕੂਲਰ ਸਬਜੈਕਟ ਦੇ ਵਿੱਚ ਦਿੱਕਤ ਹੈ ਜਾਂ ਮੈਨੂੰ ਕਿਤੇ ਵੀ ਪ੍ਰੋਬਲਮ ਆਈ ਜਾਂ ਮੈਂ ਟੈਸਟ ਸੀਰੀਜ਼ ਦੀ ਗੱਲ ਕਰਨਾ, ਉਹ ਵੀ ਸਾਡੇ ਨਾਲ ਕੰਟੈਕਟ ਕਰਨ, ਸਾਨੂੰ ਜ਼ਰੂਰ ਆ ਕੇ ਮਿਲਣ। ਸਿੰਪਲ ਗਾਈਡੈਂਸ ਚਾਹੀਦੀ ਆ, ਆਓ ਮਿਲੋ, ਆਪਾਂ ਤੁਹਾਨੂੰ ਗਾਈਡ ਜ਼ਰੂਰ ਕਰਾਂਗੇ। ਲੇਕਿਨ ਹਾਂ, ਜੇ ਅਸੀਂ ਆਪਣੇ ਬੈਚਸ ਦੀ ਗੱਲ ਕਰੀਏ ਤਾਂ ਅਸੀਂ ਬਹੁਤ ਸਾਰੇ ਬੱਚੇ ਜਿਹੜੇ ਕਹਿੰਦੇ ਵੀ ਸਰ, ਅਸੀਂ ਇੰਨੇ ਐਫਰਟ ਨਹੀਂ ਲਾਉਣੇ, ਅਸੀਂ ਰਿਜ਼ਲਟ ਲੈਣਾ ਹੈ ਜੀ, ਸਾਨੂੰ ਜ਼ਿਆਦਾ ਨਹੀਂ ਆਈਡੀਆ ਹੈਗਾ, ਤਾਂ ਪਲੀਜ਼ ਸਾਨੂੰ ਰਿਜ਼ਲਟ ਤੱਕ ਲੈ ਕੇ ਜਾਓ ਐਂਡ ਸਾਨੂੰ ਦੱਸੋ ਵੀ ਤੁਸੀਂ ਸਾਡੇ ਲਈ ਕੀ ਕਰ ਸਕਦੇ ਹੋ। ਸੋ ਅਸੀਂ ਪਲਾਨ ਕੀਤਾ ਵੀ ਤੁਹਾਡੇ ਲਈ ਵੀਕਲੀ ਟੌਪਰਸ ਨਾਲ ਇੰਟਰੈਕਸ਼ਨ ਜ਼ਰੂਰ ਹੋਊਗੀ। ਜਿਹੜੇ ਆਲਰੇਡੀ ਪੀਸੀਐਸ ਬਣ ਚੁੱਕੇ ਆ, ਉਹਨਾਂ ਨਾਲ ਤੁਹਾਡੀ ਗੱਲਬਾਤ ਚਾਹੇ ਆਪਾਂ ਆਨਲਾਈਨ ਕਰਵਾ ਦਈਏ, ਚਾਹੇ ਆਫਲਾਈਨ ਕਰਵਾ ਦਈਏ, ਤੁਹਾਡੀ ਗੱਲਬਾਤ ਜ਼ਰੂਰ ਕਰਾਵਾਂਗੇ ਜੀ। ਸੈਕੰਡ, ਤੁਹਾਡੇ ਲਈ ਥ੍ਰੀ ਲੈਵਲ ਅਪਰੋਚ ਅਸੀਂ ਆਨਸਰ ਰਾਈਟਿੰਗ ਦੀ ਰੱਖੀ ਹੋਈ ਹੈ। ਜਿਵੇਂ ਮੈਂ ਦੱਸਿਆ ਸੀਗਾ, ਕੁਆਲਿਟੀ ਕੰਟੈਂਟ ਹੋਊਗਾ, ਨੋਟਸ ਤੁਹਾਨੂੰ ਪ੍ਰੋਵਾਈਡ ਹੋਣਗੇ। ਥ੍ਰੀ ਲੈਵਲ ਕੀ ਆ? ਡੇਲੀ ਆਨਸਰ ਰਾਈਟਿੰਗ ਹੋਊਗੀ ਕਲਾਸ ਦੇ ਵਿੱਚ। ਇੱਕ ਅਸੀਂ ਡਿਸਕਸ਼ਨ ਦੀ ਸਪੈਸ਼ਲ ਕਲਾਸ ਰੱਖ ਰਹੇ ਹਾਂ, ਉਹਨੂੰ ਅਸੀਂ daily answer writing live class ਕਹਿੰਦੇ ਹਾਂ। ਉਹ ਤੁਸੀਂ ਆਓ, ਕਲਾਸ ਦੇ ਵਿੱਚ ਬੈਠ ਸਕਦੇ ਹੋ, ਤੁਸੀਂ ਪੜ੍ਹੋਗੇ, ਟੀਚਰ ਨੇ ਇੱਕ ਬੋਰਡ ਦੇ ਉੱਤੇ ਕੁਐਸਚਨ ਲਿਖਿਆ, ਉਸ ਕੁਐਸਚਨ ਦੇ ਉੱਤੇ ਡਿਸਕਸ਼ਨ ਹੋ ਰਹੀ ਹੈ ਜੀ। ਸੱਤਰ ਤੋਂ ਪਝੱਤਰ ਮਾਈਂਡ ਕਲਾਸ ਦੇ ਵਿੱਚ ਬੈਠੇ ਜਿਹੜੇ ਹੈਗੇ ਆ, ਚਾਹੇ ਉਹ ਆਫਲਾਈਨ ਆ ਚਾਹੇ ਉਹ ਆਨਲਾਈਨ ਆ, ਉਹ ਸੋਚ ਰਹੇ ਆ ਵੀ ਅੱਛਾ, ਇਹ ਕਿੱਦਾਂ ਕਰਨਾ ਆਪਾਂ, ਕਿਉਂਕਿ ਆਪਣੇ ਬੈਚਸ ਆਨਲਾਈਨ ਵੀ ਆ ਤੇ ਆਫਲਾਈਨ ਵੀ ਆ, ਹੈ ਨਾ? ਸੋ ਉਹ ਤੁਸੀਂ ਇੱਕ ਬੱਚੇ ਨੇ ਆਈਡੀਆ ਦਿੱਤਾ ਵੀ ਹਾਂ, ਮੇਰਾ ਇਦਾਂ ਆ, ਤੁਸੀਂ ਬਾਕੀ ਸੁਣ ਰਹੇ ਹੋ, ਅੱਛਾ, ਇਹਦਾ ਆਈਡੀਆ ਗੁੱਡ ਹੈ। ਉਹਨੇ ਐਗਜ਼ਾਮਪਲ ਦਿੱਤੀ, ਮੇਰੇ ਕੋਲ ਸਮਝ ਲੱਗ ਗਈ ਵੀ ਹਾਂ, ਮੈਨੂੰ ਇਹ ਐਗਜ਼ਾਮਪਲ ਹੈਲਪ ਕਰੂਗੀ, ਮੈਂ ਲਿਖ ਲੂੰਗਾ। ਕਿਸੇ ਨੂੰ ਕੋਈ ਕੋਟ ਬੋਲਤੀ, ਮੈਨੂੰ ਨਹੀਂ ਸੀ ਆਉਂਦੀ, ਮੈਂ ਉਹ ਨੋਟ ਕਰ ਲਿਆ, ਠੀਕ ਹੈ। ਸੋ ਇਹਦੇ ਨਾਲ ਕੀ ਹੋਊਗਾ ਵੀ ਸਾਨੂੰ ਬਹੁਤ ਸਾਰੇ ਆਈਡੀਆਜ਼ ਹੋਰ ਮਿਲਣਗੇ। ਤੇ ਤੀਜੇ ਨੰਬਰ ਤੇ ਟੈਸਟ ਸੀਰੀਜ਼ ਇਨਕਲੂਡ ਹੈਗੀ ਹੈਗੀ ਆ, ਆਪਣੇ ਬੈਚ ਦੇ ਵਿੱਚ ਹੀ ਟੈਸਟ ਸੀਰੀਜ਼ ਇਨਕਲੂਡ ਹੈ ਜੀ। ਤੇ ਅਸੀਂ ਸਪੈਸ਼ਲ ਫੋਕਸ ਜਿਹੜਾ ਹੈਗਾ ਈ ਐਸ ਐਲ ਦੇ ਉੱਤੇ ਕਰ ਰਹੇ ਹਾਂ, ਯਾਨੀ ਕਿ ਐਸੇ, ਸਟੈਟਸ ਤੇ ਲੈਂਗੁਏਜ ਪੇਪਰ ਦੇ ਉੱਤੇ। ਸਾਨੂੰ ਪਤਾ ਆ ਵੀ ਜੇ ਰਿਜ਼ਲਟ ਲੈਣਾ ਆ ਤਾਂ ਇਹਨਾਂ ਉੱਤੇ ਫੋਕਸ ਸਾਨੂੰ ਕਰਨਾ ਹੀ ਪੈਣਾ, ਅਦਰਵਾਈਜ਼ ਕੰਮ ਔਖਾ ਹੋ ਜਾਊਗਾ ਜੀ, ਠੀਕ ਹੈ। ਲਓ ਜੀ, ਮੈਂ ਕਮੈਂਟ ਬਾਕਸ ਵਿੱਚ ਲਿਖ ਦੂੰਗਾ, ਬੈਚਸ ਦੇ ਬਾਰੇ ਦੱਸ ਦੇਣਾ। ਹਾਂ, ਉਦੋਂ ਪਹਿਲਾਂ ਜਿਹੜੇ ਸਾਡੇ ਬੈਚ ਨੇ ਉਹਦੇ ਵਿੱਚ ਤੁਹਾਡੇ ਲਈ ਅਸੀਂ ਕੀ ਲੈ ਕੇ ਆ ਰਹੇ ਹਾਂ? ਸਪੈਸ਼ਲ ਸਾਰਾ ਸਿਲੇਬਸ ਕਵਰ ਹੋਊਗਾ ਬੱਚੇ ਆਪਣੇ ਦੇ ਵਿੱਚ, ਠੀਕ ਹੈ, ਚਾਹੇ ਉਹ ਜੀ ਐਸ ਵਨ ਆ, ਜੀ ਐਸ ਟੂ ਆ। ਤੇ ਤੁਹਾਨੂੰ ਜਿਹੜੇ ਨੋਟਸ ਦਿੱਤੇ ਜਾਣਗੇ, that is question and A Q and A the form ਦੇ ਵਿੱਚ, ਯਾਨੀ ਕਿ ਕੁਐਸਚਨ ਆਨਸਰ ਫਾਰਮ ਦੇ ਵਿੱਚ ਦਿੱਤੇ ਜਾਣਗੇ। ਟੌਪਿਕ ਵਾਈਜ਼ ਓਰੀਐਂਟਡ ਕਲਾਸਿਸ ਹੋਣਗੀਆਂ, ਆਪਣੀਆਂ ਕਲਾਸਿਸ ਪ੍ਰੋਪਰ ਹੋਣਗੀਆਂ। ਡੀ ਐਸ ਐਲ ਏ, ਠੀਕ ਹੈ, ਸੋ ਜਿਹੜਾ ਮੈਂ ਦੱਸਿਆ ਵੀ daily answer writing live session ਹੋਇਆ ਕਰੂਗਾ, ਸੋ ਉਹ ਵਾਲਾ ਤੁਸੀਂ ਜ਼ਰੂਰ ਲਾਉਣਾ ਆ। ਕੋਈ ਟੌਪਿਕ ਆ, ਉੱਤੇ ਡਿਸਕਸ਼ਨ ਚੱਲ ਰਹੀ ਹੈ। ਮੇਨਸ ਟੈਸਟ ਸੀਰੀਜ਼ ਦੇ ਵਿੱਚ ਐਫ ਐਲ ਟੀ ਹੈਗੇ ਆ, ਉਹਨਾਂ ਦੀ ਡਿਸਕਸ਼ਨ ਹੋਇਆ ਕਰੂਗੀ।
ਕੁਆਲਿਟੀ ਮਾਡਲ ਆਨਸਰ ਤੁਹਾਨੂੰ ਪ੍ਰੋਵਾਈਡ ਕੀਤੇ ਜਾਣਗੇ। ਹੁਣ ਬਹੁਤ ਸਾਰੇ ਬੱਚੇ ਜਿਹੜੇ ਕਹਿੰਦੇ, ਸਰ, ਕੱਲੀ ਟੈਸਟ ਸੀਰੀਜ਼ ਚਾਹੀਦੀ ਹੈ ਜੀ, ਹੈ ਨਾ, ਕੱਲੀ ਟੈਸਟ ਸੀਰੀਜ਼ ਜੁਆਇਨ ਕਰਨੀ ਆ, ਉਹਦਾ ਵੀ ਮੈਂ ਹੱਲ ਦੱਸ ਕੇ ਜ਼ਰੂਰ ਜਾਊਂਗਾ, ਠੀਕ ਹੈ ਜੀ। ਓਕੇ ਜੀ, ਇਹਦੇ ਨਾਲ ਨਾਲ ਲੈਂਗੁਏਜ ਪੇਪਰ ਦੇ ਉੱਤੇ ਸਪੈਸ਼ਲ ਆਪਣਾ ਫੋਕਸ ਹੋਊਗਾ, ਐਸੇ ਉੱਤੇ ਸਪੈਸ਼ਲ ਫੋਕਸ ਹੋਊਗਾ ਤੇ ਪ੍ਰੋਪਰ ਤੁਹਾਨੂੰ ਕੋਈ ਜ਼ਿਆਦਾ ਲੰਬੇ ਲੰਬੇ ਪੈਰਾਗ੍ਰਾਫ ਨਹੀਂ ਹੋਣਗੇ ਵੀ ਇੱਕ ਟੌਪਿਕ ਦੇ ਦਿੱਤਾ, ਏਡੇ ਏਡੇ ਪੈਰਾਗ੍ਰਾਫ ਆ, ਕੁਐਸਚਨ ਆਨਸਰ ਫਾਰਮ ਦੇ ਵਿੱਚ ਹੋਊਗਾ। ਮੈਂ ਪਹਿਲਾਂ ਦੱਸਿਆ ਨਾ, ਸਾਰੇ ਪੀ ਵਾਈ ਕਿਊਜ਼ ਐਨਾਲਿਸਿਸ ਕਰਨੇ ਆ, ਉਹਦੇ ਵਿੱਚੋਂ ਜਿਹੜੇ ਜਿਹੜੇ ਮੇਨ ਥੀਮ ਹੈਗੇ ਆ, ਉਹਦੇ ਉੱਤੇ ਜਿਹੜੇ ਕੁਐਸਚਨ ਆਇਆ ਤੇ ਜਿਹੜੇ ਆ ਸਕਦੇ ਆ, ਉਹਨਾਂ ਦੇ ਮਾਡਲ ਆਨਸਰਸ, ਹੈ ਨਾ, ਵੀ ਇਦਾਂ ਦਾ ਕੁਐਸਚਨ ਆ ਸਕਦਾ ਹੈ। ਜਿਹੜੇ ਆਏ ਆ ਉਹਨਾਂ ਦੇ ਵੀ, ਜਿਹੜੇ ਆ ਸਕਦੇ ਉਹਨਾਂ ਦੇ ਮਾਡਲ ਆਨਸਰ ਤੁਹਾਨੂੰ ਹੋਣਗੇ, ਟੈਸਟ ਸੀਰੀਜ਼ ਦੇ ਮਾਡਲ ਆਨਸਰ ਨਾਲ ਹੋਣਗੇ। ਯਾਨੀ ਕਿ ਜੇ ਤੁਸੀਂ ਬੈਚ ਜੁਆਇਨ ਕਰ ਰਹੇ ਹੋ ਤਾਂ ਤੁਹਾਡੀ ਆਪ ਦੀ ਰਿਸਰਚ ਕਰਨ ਦਾ ਜਿਹੜੀ ਮਿਹਨਤ ਆ ਜਾਂ ਤੁਸੀਂ ਦਿਨ ਦੇ ਵਿੱਚ ਪੰਜ ਸੱਤ ਘੰਟੇ ਲਾਉਣੇ, ਉਹ ਜ਼ੀਰੋ ਹੋ ਜਾਊਗੇ। ਉਹੀ ਤੁਸੀਂ ਆਪਦਾ ਸਮਾਂ ਰਿਵੀਜ਼ਨ ਤੇ ਲਾ ਲਓ, ਉਹੀ ਆਪਦਾ ਸਮਾਂ ਤੁਸੀਂ ਆਨਸਰ ਰਾਈਟਿੰਗ ਤੇ ਲਾ ਲਓ, ਉਹੀ ਆਪਦਾ ਸਮਾਂ ਤੁਸੀਂ ਆਪਣਾ ਪੜ੍ਹਾਈ ਤੇ ਲਾ ਲਓ ਜੀ। ਕਿਉਂਕਿ ਅਲਟੀਮੇਟਲੀ ਮੈਂ ਪਹਿਲਾਂ ਵੀ ਕਿਹਾ, ਸਾਡਾ ਇਸ ਟਾਈਮ ਰਿਸਰਚਰ ਬਣਨ ਦਾ ਪਲਾਨ ਨਹੀਂ ਹੈਗਾ, ਸਾਡਾ ਪਲਾਨ ਪ੍ਰੀ ਕਲੀਅਰ ਹੋ ਗਿਆ, ਮੇਨਸ ਕਲੀਅਰ ਕਰਨ ਦਾ ਹੁਣ, ਹੈ ਨਾ। ਸੋ ਰਿਸਰਚ ਦਾ ਕੰਮ ਤੁਸੀਂ ਸਾਡੇ ਉੱਤੇ ਛੱਡੋ, ਸਾਡੇ ਕੋਲੋਂ ਨੋਟਸ ਲਓ, ਕਲਾਸਾਂ ਲਓ, ਆਪਦਾ ਪੜ੍ਹੋ, ਟੈਸਟ ਸੀਰੀਜ਼ ਲਾਓ, ਸੋ that ਕਿ ਆਪਣਾ ਵਧੀਆ ਰਿਜ਼ਲਟ ਆ ਜਾਵੇ। ਹੁਣ ਜੇ ਮੈਂ ਬੈਚਸ ਦੀ ਗੱਲ ਕਰ ਲਵਾਂ ਤੇ ਦੋ ਤਰੀਕੇ ਦੇ ਬੈਚ ਨੇ। ਜਿਹੜੇ ਬੱਚੇ ਘਰੋਂ ਬਹਿ ਕੇ ਪੜ੍ਹਨਾ ਚਾਹੁੰਦੇ ਆ ਵੀ ਸਰ ਅਸੀਂ ਤਾਂ ਜੀ ਆ ਨਹੀਂ ਸਕਦੇ, ਦੂਰ ਆ, ਅਸੀਂ ਘਰੇ ਬੈਠ ਕੇ ਪੜ੍ਹਨਾ, ਉਹਨਾਂ ਦੇ ਲਈ ਆਨਲਾਈਨ ਬੈਚ ਆ ਜੀ। ਸੋ ਇਹ ਆਨਲਾਈਨ ਬੈਚ, ਠੀਕ ਹੈ, ਇਹ ਆਲਰੇਡੀ ਛੱਬੀ ਸੌਰੀ ਸੋਲਾਂ ਦਸੰਬਰ ਤੋਂ ਸਟਾਰਟ ਆ। ਜਿਹੜੀਆਂ ਪੁਰਾਣੀਆਂ ਕਲਾਸਾਂ ਤੁਹਾਨੂੰ ਰਿਕਾਰਡਡ ਮਿਲ ਜਾਣਗੀਆਂ, ਬਾਕੀ ਲਾਈਵ ਮਿਲ ਜਾਣਗੀਆਂ। ਇਹਦੀ ਫੀਸ ਹੈਗੀ ਸਤਾਰਾਂ ਹਜ਼ਾਰ ਛੇ ਸੌ। ਹੁਣ ਖਾਸ ਗੱਲ ਕੀ ਆ, ਇਸ ਬੈਚ ਦੇ ਵਿੱਚ ਕਲਾਸਿਸ ਵੀ ਨੇ ਪਲੱਸ ਟੈਸਟ ਸੀਰੀਜ਼ ਵੀ ਇਨਕਲੂਡ ਹੈ ਜੀ। ਕਿਹੜੀ ਟੈਸਟ ਸੀਰੀਜ਼ ਸਰ? ਆਨਲਾਈਨ ਵਾਲੀ, ਯਾਨੀ ਕਿ ਤੁਸੀਂ ਘਰੇ ਬੈਠੇ ਟੈਸਟ ਦੇ ਸਕਦੇ ਹੋ। ਆਪਣੀ ਟੈਸਟ ਸੀਰੀਜ਼ ਵਿੱਚ ਛੱਬੀ ਟੈਸਟ ਨੇ ਜੀ, ਠੀਕ ਹੈ। ਹੁਣ ਦੂਜੇ ਨੰਬਰ ਤੇ ਜੇ ਤੁਸੀਂ ਚੰਡੀਗੜ੍ਹ ਆ ਕੇ ਪੜ੍ਹਨਾ ਚਾਹੁੰਦੇ ਹੋ, ਸਰ ਨੇ ਇਸ ਦਾ ਕਲਾਸ ਦੇ ਵਿੱਚ ਆ ਕੇ ਤੁਹਾਡੇ ਨਾਲ ਗੱਲਬਾਤ ਕਰਨੀ ਆ ਤੇ ਕਲਾਸ ਦੇ ਵਿੱਚ ਆ ਕੇ ਤੁਹਾਨੂੰ ਸੁਣਨਾ, ਕਲਾਸ ਦੇ ਵਿੱਚ ਆ ਕੇ ਪੜ੍ਹਨਾ ਸੀ, ਉਹ ਆਫਲਾਈਨ ਬੈਚ। ਇਹਦੀਆਂ ਕਲਾਸਾਂ ਵੈਸੇ ਇੱਥੇ ਵੀਹ ਜਨਵਰੀ ਲਿਖਿਆ, ਬਟ ਆਪਾਂ ਸਤਾਰਾਂ ਦੇ ਅਰਾਊਂਡ ਸਟਾਰਟ ਕਰ ਦਾਂਗੇ, ਸਤਾਰਾਂ ਅਠਾਰਾਂ ਨੂੰ, ਸੋ that ਕਿ ਤੁਸੀਂ ਆਪਣੇ ਇੱਕ ਦੋ ਓਰੀਐਂਟੇਸ਼ਨ ਕਲਾਸ ਹੋਣਗੀਆਂ, ਪ੍ਰੋਪਰਲੀ ਕਹ ਲਓ ਵੀ ਉੱਨੀ ਤਰੀਕ ਤੋਂ ਜੋ ਵੀ ਮੰਡੇ ਆਊਗਾ, ਪ੍ਰੋਪਰਲੀ ਕਲਾਸਿਸ ਸਮੂਥਲੀ ਚੱਲਣ ਲੱਗ ਪੈਣਗੀਆਂ। ਹਾਂ, ਜਿਹੜੇ ਬੱਚੇ ਆਫਲਾਈਨ ਐਡਮਿਸ਼ਨ ਲੈ ਰਹੇ ਆ, ਉਹਨਾਂ ਨੂੰ ਆਨਲਾਈਨ ਬੈਚ ਅਸੀਂ ਨਾਲ ਟੈਗ ਜ਼ਰੂਰ ਕਰਵਾਵਾਂਗੇ। ਆਨਲਾਈਨ ਬੈਚ ਉਹਨਾਂ ਨੂੰ ਟੈਗ ਹੋ ਜਾਊਗਾ, ਕੋਈ ਕਲਾਸ ਨਹੀਂ ਲਾ ਪਾਇਆ, ਘਰੇ ਜਾ ਕੇ ਰਿਵਾਈਜ਼ ਕਰਨੀ ਆ, ਉਹ ਰਿਵੀਜ਼ਨ ਵੀ ਕਰ ਸਕਦੇ ਨੇ ਜੀ। ਸੋ ਇਹਦੀ ਫੀਸ ਦੀ ਗੱਲ ਕਰ ਲਓ, ਸਤਾਈ ਹਜ਼ਾਰ ਛੇ ਸੌ ਨਹੀਂ, ਅੱਠ ਸੌ ਹੋਊਗਾ ਇੱਥੇ। ਸੋ ਸਤਾਈ ਹਜ਼ਾਰ ਅੱਠ ਸੌ ਰੁਪਈਆ ਫੀਸ ਸਾਨੂੰ ਇਹ ਦੇਖਣ ਨੂੰ ਮਿਲੂਗੀ। ਹੁਣ ਦੋਨਾਂ ਬੈਚਸ ਦੀ ਖਾਸੀਅਤ ਕੀ ਆ? ਬੈਚ ਪਲੱਸ ਮੇਨਸ ਦੀ ਟੈਸਟ ਸੀਰੀਜ਼ ਇਨਕਲੂਡ ਹੈ ਜੀ। ਜੇ ਤੁਸੀਂ ਇਕੱਲੀ ਟੈਸਟ ਸੀਰੀਜ਼ ਦੇਖਦੇ ਹੋ ਤਾਂ ਲਗਭਗ ਤੇਰਾਂ ਹਜ਼ਾਰ ਦੇ around admission fees test series ਦੀ ਹੈ ਇਕੱਲੀ ਦੀ। ਉਹ ਵੀ ਸਾਡੀ ਟੈਸਟ ਸੀਰੀਜ਼ ਜ਼ਿਆਦਾ ਵੱਡੀ ਹੈ, ਛੱਬੀ ਟੈਸਟ ਨੇ, ਠੀਕ ਹੈ। ਤੇ ਉਹ ਤੁਸੀਂ ਮਾਈਨਸ ਕਰ ਦਿਓ ਬੈਚ ਦੇ ਵਿੱਚੋਂ, ਇਹ ਜੇ ਅਠਾਈ ਹਜ਼ਾਰ ਮੰਨ ਕੇ ਚੱਲੋ, ਤੇਰਾਂ ਹਜ਼ਾਰ, ਪੰਦਰਾਂ ਹਜ਼ਾਰ ਚ ਬੈਚ ਆਫਲਾਈਨ ਹੈ ਨਾ, ਇਨਕਲੂਡਿੰਗ ਜੀ ਐਸ ਟੀ। ਇੱਧਰੋਂ ਤੁਸੀਂ ਤੇਰਾਂ ਹਜ਼ਾਰ ਮਾਈਨਸ ਕਰ ਦਿਓ ਤੇ ਮੈਨੂੰ ਲੱਗਦਾ ਬਚ ਹੀ ਪੰਜ ਸੱਤ ਹਜ਼ਾਰ ਗਿਆ।
ਸਮਝੇ ਗੱਲ ਨੂੰ? ਸੋ ਟੈਸਟ ਸੀਰੀਜ਼ ਮੇਨ ਆ ਤੇ ਟੈਸਟ ਸੀਰੀਜ਼ ਇਹਦੇ ਵਿੱਚ ਇਨਕਲੂਡ ਹੈ ਸਾਡੇ ਲਈ। ਓਕੇ ਜੀ। ਹੁਣ ਜੇ ਇਕੱਲੀ ਟੈਸਟ ਸੀਰੀਜ਼ ਜੁਆਇਨ ਕਰਨੀ ਆ, ਹਾਂ, ਨੰਬਰ ਇਹ ਨੰਬਰ ਹੈ ਜੀ, ਇੱਥੇ ਕਾਲ ਤੁਸੀਂ ਕਰ ਸਕਦੇ ਹੋ ਤੇ ਚਾਹੇ ਆਫਲਾਈਨ ਚਾਹੇ ਆਨਲਾਈਨ। ਇਹ ਨੰਬਰ ਤੁਹਾਨੂੰ ਦਿਖ ਨਹੀਂ ਰਿਹਾ, ਮੈਂ ਥੋੜਾ ਜਿਹਾ ਟੇਬਲ ਨੂੰ ਪਾਸੇ ਕਰ ਦਿੰਦਾ ਸੋ that ਕਿ ਤੁਹਾਨੂੰ ਇਹ ਦਿਖ ਜਾਵੇ ਜੀ। ਠੀਕ ਹੈ, ਇੱਕ ਸੈਕਿੰਡ। ਲਓ ਜੀ, I hope ਹੁਣ ਤੁਹਾਨੂੰ ਨੰਬਰ ਇਹ ਦਿਖ ਰਿਹਾ ਹੋਊਗਾ। ਸੋ ਇਹ ਨੰਬਰ ਹੈ ਜਿਸ ਨੰਬਰ ਤੇ ਤੁਸੀਂ ਕਾਲ ਕਰਕੇ ਆਫਲਾਈਨ ਬੈਚ ਬਾਰੇ ਜਾਣਕਾਰੀ ਲੈ ਸਕਦੇ ਹੋ। ਠੀਕ ਹੈ, ਧਿਆਨ ਨਾਲ ਨੋਟ ਕਰ ਲਿਓ, ਦੋਨਾਂ ਵਿੱਚੋਂ ਕਿਸੇ ਵੀ ਨੰਬਰ ਤੇ ਕਾਲ ਕਰ ਲਿਓ। ਬਾਕੀ ਨੰਬਰ ਮੈਂ ਕਮੈਂਟ ਬਾਕਸ ਵਿੱਚ ਐਡ ਵੀ ਕਰਵਾ ਦੂੰਗਾ, ਆਪਣਾ ਐਡਰੈਸ ਵੀ ਕਰਾ ਦੂੰਗਾ। ਹਾਂ, ਕੁਝ ਬੱਚੇ ਕਹਿੰਦੇ ਜੀ ਅਸੀਂ ਜਿਹੜਾ ਹੈਗਾ ਉਹ ਟੈਸਟ ਸੀਰੀਜ਼ ਇਕੱਲੀ ਜੁਆਇਨ ਕਰਨੀ ਹੋ। ਟੈਸਟ ਸੀਰੀਜ਼ ਦੋ ਤਰੀਕੇ ਦੀ ਹੈ, ਆਨਲਾਈਨ ਵੀ ਹੈ, ਘਰੇ ਬੈਠ ਕੇ ਪੜ੍ਹ ਸਕਦੇ ਹੋ ਤੁਸੀਂ, ਆਫਲਾਈਨ ਤੁਸੀਂ ਚੰਡੀਗੜ੍ਹ ਆ ਸਕਦੇ ਹੋ। ਜਿਹੜੇ ਚੰਡੀਗੜ੍ਹ ਦੇ ਖਾਸ ਕਰਕੇ ਹੈਗੇ ਆ, ਜਿਹਨਾਂ ਨੇ ਯੂਪੀਐਸਸੀ ਦੇ ਆਲਰੇਡੀ ਐਗਜ਼ਾਮ ਦਿੱਤੇ ਹੋਏ, ਤੁਹਾਨੂੰ ਲੱਗਦਾ ਸਾਡੇ ਲਈ ਫਾਇਦਾ ਹੋਊਗਾ, ਨੰਬਰ ਸੇਮ ਹੀ ਆ। ਠੀਕ ਹੈ ਜੀ। ਸੋ ਟੈਸਟ ਸੀਰੀਜ਼ ਦੀ ਫੀਸ ਗੱਲ ਕਰ ਲਈਏ ਤਾਂ ਆਫਲਾਈਨ ਦੀ ਜਿਹੜੀ ਆਨਲਾਈਨ ਟੈਸਟ ਸੀਰੀਜ਼ ਆ, ਹਾਂ ਹਾਂ ਆਫਲਾਈਨ ਟੈਸਟ ਸੀਰੀਜ਼ ਬਾਰਾਂ ਹਜ਼ਾਰ ਨੌ ਸੌ ਨੜਿਨਵੇਂ ਰੁਪਏ, ਯਾਨੀ ਕਿ ਤੇਰਾਂ ਹਜ਼ਾਰ ਰੁਪਏ ਦੇ ਵਿੱਚ ਹੈ, ਨਾਲ ਮਾਡਲ ਆਨਸਰ ਹੋਣਗੇ, ਠੀਕ ਹੈ, ਡਿਸਕਸ਼ਨ ਕਲਾਸਿਸ ਹੋਣਗੀਆਂ। ਤੇ ਜੇ ਤੁਸੀਂ ਆਨਲਾਈਨ ਟੈਸਟ ਸੀਰੀਜ਼ ਦੀ ਗੱਲ ਕਰਦੇ ਹੋ ਤਾਂ ਗਿਆਰਾਂ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਇਹਦੀ ਐਡਮਿਸ਼ਨ ਮਿਲ ਸਕਦੀ ਹੈ ਜੀ। ਠੀਕ ਹੈ, ਸੋ ਨੰਬਰ ਸੇਮ ਹੈ, ਕਾਲ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਨੰਬਰ ਇੱਧਰ ਉੱਧਰ ਹੋ ਗਿਆ ਨਾ, ਚਲੋ ਕੋਈ ਨਹੀਂ। ਸੋ ਨੰਬਰ ਕੋਈ ਵੀ ਹੈ, ਜਿੱਤੇ ਮਰਜ਼ੀ ਕਾਲ ਕਰ ਲਓ। ਆਨਲਾਈਨ ਤੇ ਆਫਲਾਈਨ ਟੈਸਟ ਸੀਰੀਜ਼ ਤੁਹਾਨੂੰ ਮੈਂ ਦੱਸਤੀ ਹੈ। ਆਨਲਾਈਨ ਟੈਸਟ ਸੀਰੀਜ਼ ਘਰੇ ਬੈਠ ਕੇ ਲਿਖੋਗੇ, ਆਫਲਾਈਨ ਚੰਡੀਗੜ੍ਹ ਆਓ, ਕਲਾਸ 'ਚ ਬੈਠੋ, ਟੈਸਟ ਦਿਓ ਤੇ ਤੁਸੀਂ ਘਰੇ ਜਾ ਸਕਦੇ ਹੋ ਜੀ। ਸੋ I hope ਜਾਣਕਾਰੀ ਵਧੀਆ ਲੱਗੀ ਹੋਊਗੀ। ਬਾਕੀ ਕੋਈ ਵੀ ਡਾਊਟ ਹੈਗਾ ਆ, ਫੋਨ ਤੇ ਪੁੱਛਣਾ ਫੋਨ ਤੇ ਪੁੱਛ ਲਓ, ਕਮੈਂਟ 'ਚ ਪੁੱਛਣਾ ਕਮੈਂਟ ਤੇ ਪੁੱਛ ਲਓ, ਚੰਡੀਗੜ੍ਹ ਆ ਕੇ ਸਾਨੂੰ ਪੁੱਛਣਾ ਚੰਡੀਗੜ੍ਹ ਆ ਕੇ ਪੁੱਛ ਲਓ। ਐਡਰੈਸ ਮੈਂ ਦੁਬਾਰਾ ਤੋਂ ਕਮੈਂਟ ਦੇ ਵਿੱਚ ਦੱਸ ਦੂੰਗਾ ਜੀ। ਸੋ ਪਲੀਜ਼ ਮਿਹਨਤ ਕਰੋ ਬਾਈ, ਜਿੱਦਾਂ ਮਰਜ਼ੀ ਪੜ੍ਹੋ, ਸੈਲਫ ਸਟੱਡੀ ਕਰੋ, ਮਤਲਬ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਆ, ਬੁੱਕਸ ਤੋਂ ਪੜ੍ਹੋ, ਸਾਡੇ ਤੋਂ ਪੜ੍ਹੋ, ਕਿਤੋਂ ਪੜ੍ਹੋ, ਲੇਕਿਨ ਪੜ੍ਹੋ ਜ਼ਰੂਰ। ਸਿਲੈਕਸ਼ਨ ਮਸਟ ਹੈ। ਐਡੀ ਵੱਡੀ ਓਪਰਚੁਨਿਟੀ, ਐਡਾ ਵੱਡਾ ਮੌਕਾ ਦੁਬਾਰਾ ਨਹੀਂ ਆਊਗਾ, ਇਹ ਗੱਲ ਧਿਆਨ ਦੇ ਵਿੱਚ ਰੱਖਿਓ। ਸੋ ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ, ਟਾਟਾ ਜੀ।